ETT TET pass ਬੇਰੁਜ਼ਗਾਰ 5994 ਅਧਿਆਪਕ ਯੂਨੀਅਨ ਪੰਜਾਬ ਵੱਲੋਂ ਐਤਵਾਰ ਤੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਆਰੰਭ ਕੀਤਾ ਰੋਸ ਧਰਨਾ ਸੋਮਵਾਰ ਨੂੰ ਦੂਜੇ ਦਿਨ ਵੀ 45 ਡਿਗਰੀ ਕਰੀਬ ਤਾਪਮਾਨ ਦੇ ਵਿੱਚ ਜਾਰੀ ਰਿਹਾ। ਸੋਮਵਾਰ ਨੂੰ ਸਮੁੱਚੇ ETT 5994 cadre ਨੇ ਨੰਗਲ ਰੋਡ ਦੇ ਕਿਨਾਰਿਆਂ ਤੇ ਬੈਠ ਕੇ ਹੱਥਾਂ ਵਿੱਚ ਵੱਖ ਵੱਖ ਮੰਗਾਂ ਸਬੰਧੀ ਤਖਤੀਆਂ ਫੜ ਕੇ ਪੰਜਾਬ ਸਰਕਾਰ ਤੇ ਸਿੱਖਿਆ ਮੰਤਰੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਉਕਤ ਭਰਤੀ ਸਬੰਧੀ ਪ੍ਰੀਖਿਆ ਜੂਨ ਮਹੀਨੇ ਵਿੱਚ ਲੈਣ ਦੀ ਮੰਗ ਕੀਤੀ।
ਅੱਜ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੇ ਪਿੰਡ ਅਸੀਂ ਕੱਲ ਇੱਕ ਫਰਿਆਦ ਲੈ ਕੇ ਆਏ ਸੀਗੇ ਕਿ ਜਿਹੜਾ ਕੁਝ ਸਮਾਂ ਪਹਿਲਾਂ ਕੋਰਟ ਵੱਲੋਂ ਆਰਡਰ ਹੋਏ ਨੇ ਕਿ ETT 5994 ਦੀ ਜਿਹੜੀ ਭਰਤੀ ਹੈ, ਉਸ ਨੂੰ ਲੈ ਕੇ ਜਿਹੜਾ ਪੰਜਾਬੀ ਦਾ ਪੇਪਰ ਹੈ, ਉਹ ਦੁਬਾਰਾ ਲਿਆ ਜਾਵੇ। ਜਿਸ ਨੂੰ ਚਲਦੇ ਹਰਜੋਤ ਸਿੰਘ ਬੈਂਸ ਜੀ ਨੇ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸੀਗਾ ਚੋਣਾਂ ਤੋਂ ਪਹਿਲਾਂ ਦਾ ਕਿ ਤੁਹਾਡਾ ਪੇਪਰ ਹੈ ਜਿਹੜਾ ਜੂਨ ਮਹੀਨੇ ਦੇ ਲਾਸਟ ਵਿੱਚ ਮੈਂ ਲੈ ਲਵਾਂਗਾ। ਪਰ ਜਿਵੇਂ ਹੀ ਆਪਾਂ ਕਹਿੰਦੇ ਆ ਵੀ ਜਿਹੜੇ ਮੰਤਰੀ ਹੁੰਦੇ ਨੇ, ਉਹ ਆਪਣਾ ਰੰਗ ਵਿਖਾਣਾ ਸ਼ੁਰੂ ਕਰ ਦਿੰਦੇ ਨੇ। ਜਿਵੇਂ ਹੀ ਚੋਣਾਂ ਖਤਮ ਹੋਈਆਂ, ਉਹਨਾਂ ਨੇ ਕੀ ਕਰਿਆ, ਜਿਹੜਾ ਪੇਪਰ ਸਾਡਾ ਜੂਨ ਦੇ ਵਿੱਚ ਲੈਣ ਦਾ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਅੱਗੇ ਇੱਕ ਮਹੀਨਾ ਹੋਰ ਲੇਟ ਕਰ ਦਿੱਤਾ। ਜਿਸ ਨੂੰ ਲੈ ਕੇ ਅਸੀਂ ਕੱਲ ਮੰਗ ਲੈ ਕੇ ਆਏ ਸੀ, ਫਰਿਆਦ ਲੈ ਕੇ ਆਏ ਸੀ ਕਿ ਮੰਤਰੀ ਸਾਹਿਬ, ਸਾਡੀ ਜਿਹੜੀ ਪੇਪਰ ਦੀ ਤਰੀਕ ਹੈ, ਉਹਨੂੰ ਨੇੜੇ ਕੀਤਾ ਜਾਵੇ, ਤਾਂ ਜੋ ਜਿਹੜੀ ਭਰਤੀ ਹੈ, ਜਿਵੇਂ ਪਹਿਲਾਂ ਜਿਹੜੀ ਸਿਚੁਏਸ਼ਨ 'ਚ ਖੜੀ ਸੀ, ਉਸ ਸਿਚੁਏਸ਼ਨ 'ਚ ਨਾ ਆਵੇ, ਕੋਰਟ ਦੇ ਕੇਸ ਨਾ ਲੱਗਣ। ਪਰ ਮੰਤਰੀ ਨੇ ਸਾਨੂੰ ਕੱਲ ਜਿਹੜਾ ਇੱਕ ਫੇਰ ਕਹਿ ਲਓ ਵਾਅਦਾ ਕੀਤਾ ਉਹਨਾਂ ਨੇ ਸਾਡੇ ਨਾਲ ਕਿ ਮੈਂ ਸੋਮਵਾਰ ਦੀ ਛੁੱਟੀ ਆ, ਮੰਗਲਵਾਰ ਨੂੰ ਤੁਹਾਡਾ ਹੱਲ ਕਰ ਦੇਵਾਂਗਾ। ਪਰ ਅਸੀਂ ਕੱਲ ਨੂੰ ਸਾਨੂੰ 9 ਵਜੇ ਬੁਲਾਇਆ ਹੈ, ਪਰ ਜੇਕਰ 9 ਵਜੇ ਸਾਡੀ ਮੀਟਿੰਗ ਨਹੀਂ ਹੁੰਦੀ ਜਾਂ ਜਿਹੜਾ ਵਾਅਦਾ ਖਿਲਾਫੀ ਪਹਿਲਾਂ ਦੀ ਤਰ੍ਹਾਂ ਕਰਦੇ ਨੇ, ਤਾਂ ਜਿਹੜਾ ਅੱਜ ਅਸੀਂ ਸੜਕ ਦੇ ਇੱਕ ਸਾਈਡ ਬੈਠੇ ਸੀ, ਕੱਲ ਨੂੰ ਜਿਹੜਾ ਅਨੰਦਪੁਰ ਨੰਗਲ ਨੈਸ਼ਨਲ ਹਾਈਵੇ ਹੈ, ਉਹ ਜਾਮ ਕਰਾਂਗੇ। ਜਾਮ ਉਦੋਂ ਤੱਕ ਰੱਖਾਂਗੇ ਜਦੋਂ ਤੱਕ ਜਿਹੜੀ ਸਾਡੀ ਮੰਗ ਪੂਰੀ ਨਹੀਂ ਹੁੰਦੀ। ਸਾਡੀ ਮੰਗ ਬਿਲਕੁਲ ਜਾਇਜ਼ ਹੈ, ਕੋਈ ਵੀ ਉਹ ਮੰਗ ਨਹੀਂ ਹੈਗੀ ਕਿ ਜਿਹੜੀ ਮੰਨੀ ਨਾ ਜਾ ਸਕੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਬਿਨਾਂ ਪੇਪਰ ਲਏ ਜੁਆਇਨਿੰਗ ਦਿਓ, ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਪੇਪਰ ਦੀ ਤਰੀਕ ਹੈ ਜਿਹੜੀ ਨੇੜੇ ਕੀਤੀ ਜਾਵੇ।